SHO ਡੇਰਾ ਮੁਰਦਾਬਾਦ! ਸਤਪਾਲ SHO ਮੁਰਦਾਬਾਦ! ਮਗਰ ਕੀ ਗੱਲ, ਰੋਟੀ ਨਹੀਂ ਖਾਧੀ ਅਜੇ? ਆਓ ਰਾਜੂ ਜੀ। SHO ਡੇਰਾ ਮੁਰਦਾਬਾਦ! ਸਤਪਾਲ SHO ਮੁਰਦਾਬਾਦ!
ਅੱਜ ਸਾਡੇ ਸ਼ਹਿਰ ਡੇਰਾ ਬਾਬਾ ਨਾਨਕ ਦੇ ਵਿੱਚ ਮਸ਼ਹੂਰ ਵਪਾਰੀ ਲੱਕੀ ਢਿੱਲੋਂ ਦੇ ਛੋਟੇ ਭਰਾ ਰਵੀ ਕੁਮਾਰ, ਜਿਨ੍ਹਾਂ ਦੀ ਕੱਲ੍ਹ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਕਰਾ ਦਿੱਤੀ। ਅੱਜ ਅਸੀਂ ਉਸ ਦੇ ਸਬੰਧ ਵਿੱਚ ਥਾਣੇ ਦੇ ਸਾਹਮਣੇ ਧਰਨਾ ਲਾਉਣ ਲਈ ਬੈਠੇ ਹਾਂ, ਕਿਉਂਕਿ ਇਹਦੇ ਵਿੱਚ SHO Satpal ਦੀ ਮਿਲੀ ਭੁਗਤ ਆ। ਥ੍ਰੈਟ ਆਉਣ ਦੇ ਬਾਵਜੂਦ ਉਹਨੂੰ ਕੱਲ੍ਹ ਪਰਸੋਂ 3 ਦਿਨਾਂ ਤੋਂ ਉਹਨੂੰ ਕਹਿ ਰਹੇ ਹਾਂ, ਮੁੰਡੇ ਭੇਜਦੇ ਰਹੇ ਹਾਂ, ਪਰਿਵਾਰ ਉਹਦਾ ਆਉਂਦਾ ਰਿਹਾ, ਉਹ ਸਾਨੂੰ ਥ੍ਰੈਟ ਆ ਰਹੇ ਆ, ਦੱਸੋ ਕੀ ਕੀਤਾ ਜੀ? SHO ਦਾ ਜਵਾਬ ਸੀ ਅੱਗੋਂ, ਮੈਂ ਅੱਜ ਕੱਲ੍ਹ ਫੜ ਲੈਣਾ, ਮੈਂ ਕੱਲ੍ਹ ਫੜ ਲੈਣਾ, ਮੈਂ ਪਰਸੋਂ ਫੜਾਇਆ ਜੀ, ਮੈਂ ਭਜਾ ਤੇ ਜੀ, ਮੈਂ ਫਲਾਣ ਕਰਤਾ ਜੀ। ਇਹਨਾਂ ਗੱਲਾਂ ਦੇ ਲਾਰਿਆਂ ਵਿੱਚ ਕੱਲ੍ਹ ਜਦੋਂ ਇਹ ਵਾਰਦਾਤ ਹੋਈ ਆ, ਜਿਹੜੇ ਉਹਨਾਂ ਨੂੰ ਗਨਮੈਨ ਦਿੱਤੇ ਸੀ ਉਹਨਾਂ ਦੀ ਦੁਕਾਨ ਤੇ, ਗਨਮੈਨ ਦੋ ਸਨ, ਉਹ ਦੋਵੇਂ ਹੀ ਇਹਨਾਂ ਨੂੰ ਘਰ ਛੱਡ ਕੇ ਜਾਂਦੇ ਸੀ। ਜਦੋਂ ਕਿ ਘਰ ਜਾਣ ਦਾ ਟਾਈਮ ਹੋਇਆ, ਇਹ SHO ਜਾ ਕੇ ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਦੇ ਗਨਮੈਨ ਦੋਵੇਂ ਹੀ ਉੱਥੋਂ ਚੁੱਕ ਲਿਆ, ਬਾਅਦ 'ਚ ਇਹਨੂੰ ਦਿੱਤੇ ਨਹੀਂ। ਗਨਮੈਨਾਂ ਤੋਂ ਬਗੈਰ ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ। ਘਰ ਜਾ ਰਿਹਾ ਸੀ, ਘਰ ਦੇ ਗੇਟ ਮੂਹਰੇ ਜਾ ਕੇ ਉਹਨੇ ਜਦੋਂ ਘਰਦਿਆਂ ਨੂੰ ਹਾਰਨ ਮਾਰਿਆ ਵੀ ਗੇਟ ਖੋਲ੍ਹੋ, ਉੱਥੇ ਦੋ ਤਿੰਨ ਮੋਟਰਸਾਈਕਲ ਸਵਾਰ ਆਏ ਨੇ, ਉਹਨਾਂ ਨੇ ਗੋਲੀਆਂ ਮਾਰ ਕੇ ਤੇ ਬੰਦੇ ਨੂੰ ਹਲਾਕ ਕਰ ਦਿੱਤਾ। ਅਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਪਰ ਜਿਹੜੀ ਜ਼ਿੰਮੇਵਾਰੀ ਆ ਮਾਨਾਂ ਵਾਲੇ ਮੁੰਡੇ ਨੇ ਲਈ ਆ, ਉਹਦੇ ਵਿੱਚ ਉਹਨੇ ਸਾਫ਼ ਦੱਸਿਆ ਕਿ ਜਿੰਨਾ ਕਸੂਰ ਸਾਡਾ ਵਾ, ਓਨਾ ਹੀ SHO Satpal Singh ਦਾ ਵਾ। ਸਾਡੀ ਇਹ ਡਿਮਾਂਡ ਆ ਵੀ ਬਰਾਬਰ ਦਾ ਪਰਚਾ ਉਹਦੇ ਤੇ ਕੀਤਾ ਜਾਵੇ। ਰਾਤੀ ਤੇ ਇਹਨਾਂ ਨੇ ਗੁੰਗਲੂਆਂ ਤੋਂ ਮਿੱਟੀ ਝਾੜ ਲਈ ਜੀ, ਉਹਨੇ ਲਾਈਨ ਹਾਜ਼ਰ ਕਰਤਾ ਜੀ, ਫਲਾਣ ਕਰਤਾ ਜੀ, ਢਮਕਾਣ ਕਰਤਾ। ਅੱਜ ਅਸੀਂ ਬੈਠੇ ਹਾਂ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਪਹਿਲਾਂ ਇਹਨੂੰ ਸਸਪੈਂਡ ਕਰਨ, ਵਿਭਾਗੀ ਕਾਰਵਾਈ ਕਰਨ, ਜੋ ਬਣਦਾ ਇਹਦੇ ਤੇ FIR ਕਰਨ। ਜਿੰਨਾ ਚਿਰ ਨਹੀਂ ਹੋਏਗਾ, ਕੋਈ ਸਾਨੂੰ ਇਨਸਾਫ ਨਹੀਂ ਮਿਲੇਗਾ, ਓਨਾ ਚਿਰ ਅਸੀਂ ਉੱਠਾਂਗੇ ਨਹੀਂ। ਭਾਵੇਂ ਸਾਨੂੰ 2 ਦਿਨ ਬਹਿਣਾ ਪਏ, 4 ਦਿਨ ਬਹਿਣਾ ਪਏ, ਬਾਜ਼ਾਰ ਬੰਦ ਰਹਿਣਗੇ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ।
ਛੋਟੀ ਜਿਹੀ ਉਮਰ ਦਾ ਮੁੰਡਾ ਰਵੀ ਢਿੱਲੋ, ਕਰਿਆਨੇ ਦਾ ਕੰਮ ਉਹ ਕਰਦਾ ਤੇ ਉਹਨੂੰ ਗੋਲੀਆਂ ਮਾਰ ਕੇ ਨਿਹੱਥੇ ਨੂੰ ਮਾਰ ਦਿੱਤਾ ਗਿਆ। ਬੜੀ ਮਾੜੀ ਘਟਨਾ, ਨਿੰਦਨੀय ਘਟਨਾ। ਇਹਦਾ ਅਸਰ ਦੁਕਾਨਦਾਰਾਂ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ ਤੇ ਦੁਕਾਨਦਾਰ ਭਰਾ ਹੀ ਸਾਡਾ, ਤੇ ਬੜੀ ਮਾੜੀ ਗੱਲ ਆ। ਇਹਦੀ ਜਿੰਨੀ ਨਿਖੇਧੀ ਕੀਤੀ ਜਾਏ ਉਨੀ ਘੱਟ ਆ।
ਕੀ ਕਰਨਾ, ਇੰਨੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ, ਫਿਰ ਵੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ।
ਵੇਖੋ, ਇਹ ਹੁਣ ਕਾਨੂੰਨ ਵਿਵਸਥਾ ਢਿੱਲੀ ਆ। ਆਹ ਡੇਰਾ ਬਾਬਾ ਨਾਨਕ ਦੇ ਵਿੱਚ ਕਿੰਨੇ ਦੁਕਾਨਦਾਰਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਣ ਡਈਆਂ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਜੇ ਵਸੇਗੀ ਤੇ ਫੇਰ ਹੀ, ਜੇ ਇਦਾਂ ਹੀ ਹਾਲਾਤ ਰਹੇ ਤੇ ਮੈਨੂੰ ਨਹੀਂ ਲੱਗਦਾ ਕਿ ਡੇਰਾ ਬਾਬਾ ਨਾਨਕ 'ਚ ਕੋਈ ਦੁਕਾਨਦਾਰ ਰਹੇਗਾ।
ਸਰ, ਇੱਧਰ ਧਿਆਨ ਦੇ ਕੇ।
ਸਾਰੇ ਹੀ ਦੁਕਾਨਦਾਰ ਇਹੋ ਹੀ ਹੁਣ ਸੋਚਣ ਦੇ ਆ ਕਿ ਆਪਣੀਆਂ ਆਪਣੀਆਂ ਦੁਕਾਨਾਂ ਵੇਚੀਏ ਤੇ ਸ਼ਹਿਰਾਂ 'ਚ ਜਾ ਕੇ ਸੈੱਟ ਹੋ ਜਾਈਏ। ਇਹੋ ਜਿਹੇ ਹਾਲਾਤਾਂ 'ਚ ਰਹਿਣਾ ਬੜਾ ਔਖਾ। ਇਹ ਤੇ ਸਰਕਾਰਾਂ ਨੂੰ ਸੋਚਣਾ ਪੈਣਾ। ਜੇ ਸਰਕਾਰਾਂ ਅਜੇ ਵੀ ਨਾ ਜਾਗੀਆਂ ਤੇ ਮੈਨੂੰ ਲੱਗਦਾ ਕਿ ਸਾਲ ਦੇ ਅੰਦਰ ਅੰਦਰ ਡੇਰਾ ਖਾਲੀ ਹੋ ਜਾਏ, ਜੋ ਹਾਲਾਤ।
ਅੱਜ ਦੇ ਧਰਨੇ ਦੇ ਸੰਬੰਧ 'ਚ ਕੀ ਕਹੋਗੇ?
ਧਰਨਾ ਵੇਖੋ, ਅੱਜ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ, ਇਹ ਕਿਸੇ ਪਾਰਟੀ ਦਾ ਧਰਨਾ ਨਹੀਂ।
ਜੀ ਜੀ।
ਇਹ ਮੈਂ ਪਹਿਲਾਂ ਕਹਿ ਦਾਂ, ਆਪਾਂ ਇਹਨੂੰ ਪਾਰਟੀ ਦਾ ਧਰਨਾ ਨਾ ਬਣਾਈਏ। ਇਹ ਵਪਾਰੀ ਸਾਡੇ ਭਰਾ ਦੀ ਹੱਤਿਆ ਹੋਈ ਹੈ ਗੋਲੀਆਂ ਮਾਰ ਕੇ। ਇਹ ਵਪਾਰਕ ਧਰਨਾ, ਦੁਕਾਨਦਾਰਾਂ ਦਾ ਧਰਨਾ। ਪਾਰਟੀਆਂ ਨੇ ਚਲੋ ਸਹਿਯੋਗ ਸਾਰਿਆਂ ਨੇ ਦਿੱਤਾ ਵਾ ਤੇ ਅਸੀਂ ਸਾਡੇ ਸ਼ਹਿਰ ਦੇ ਬੁੱਧੀਜੀਵੀ ਸਾਰੇ ਇਕੱਠੇ ਹੋਏ ਆ ਤੇ ਇਹਦੇ ਬਾਰੇ ਹੁਣ ਜੋ ਵੀ ਅਗਲੀ ਵਿਉਂਤ ਹੋਏਗੀ ਤੇ ਉਹ ਤੁਹਾਨੂੰ ਫਿਰ ਸਮੇਂ ਦੇ ਨਾਲ ਦੱਸ ਦਿੱਤਾ ਜਾਏਗਾ।
ਪਹਿਲਾਂ ਤੇ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਬੜੀ ਮੰਦਭਾਗੀ ਘਟਨਾ, ਸਾਡਾ ਵੀਰ ਰਵੀ ਢਿੱਲੋਂ, ਜੋ ਗੈਂਗਸਟਰਾਂ ਦੀ ਗੋਲੀ ਦਾ ਸ਼ਿਕਾਰ ਹੋ ਕੇ ਉਹ ਸਾਨੂੰ ਵਿਛੋੜਾ ਦੇ ਗਿਆ। ਉਹਦੇ ਲਈ ਮੈਂ ਬਹੁਤ ਜ਼ਿਆਦਾ ਮਤਲਬ ਸ਼ਹਿਰ ਵੱਲੋਂ ਦੁਖੀ ਹਿਰਦੇ ਨਾਲ ਮੈਂ ਕਹਾਂਗਾ ਵੀ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਦੂਸਰਾ, ਡੇਰਾ ਬਾਬਾ ਨਾਨਕ ਦੀ ਜਿਹੜੀ ਸਥਿਤੀ ਆ, ਉਹ ਕਾਫੀ ਸਮੇਂ ਤੋਂ ਤੁਸੀਂ ਜਾਣਦੇ ਹੋ, ਖੁਦ ਪੱਤਰਕਾਰ ਵੀ ਜਾਣਦੇ ਹੋ ਕਿ ਡੇਰਾ ਬਾਬਾ ਨਾਨਕ ਦਾ ਹਾਲਾਤ ਕੀ ਨੇ। ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈ ਔਰ ਪੁਲਿਸ ਜਿਹੜੀ ਆ, ਉਹਦਾ ਜਿਹੜਾ ਕੰਮ ਆ ਬਿਲਕੁਲ ਹੀ ਨਖਿੱਧ। ਔਰ ਮੈਂ ਸਮਝਾਂਗਾ ਕਿ ਵੀ ਸਭ ਤੋਂ ਮਾੜੇ ਐਸਐਚਓ ਜਿਹੜੇ ਡੇਰਾ ਬਾਬਾ ਨਾਨਕ ਦੇ ਵਿੱਚ ਉੱਥੇ ਲੱਗੇ, ਕਿਉਂਕਿ ਇਹਨਾਂ ਨੂੰ ਸਿਰਫ ਆਪਣੀ ਸਿਕਿਉਰਿਟੀ ਤੱਕ ਆ। ਅਸੀਂ ਪਿਛਲੀ ਵਾਰੀ ਵੀ ਜਦੋਂ ਸਾਡੇ ਇੱਕ ਵਪਾਰੀ ਭਰਾ ਤੇ ਗੋਲੀ ਚੱਲੀ ਸੀ, ਉਦੋਂ ਵੀ ਬੜਾ ਕੀਤਾ ਸੀ ਕਿ ਬਈ ਇਹ ਕਰਨ, ਇਹ ਆਪਣੇ ਥਾਣੇ ਸ਼ਾਮਾਂ ਨੂੰ 8 ਵਜੇ, 8:30 ਵਜੇ ਬੰਦ ਕਰ ਦਿੰਦੇ ਨੇ, ਸ਼ਹਿਰ ਨੂੰ ਛੱਡ ਦਿੰਦੇ ਰੱਬ ਭਰੋਸੇ। ਕੋਈ ਗੱਲ ਨਹੀਂ, ਫਿਰ ਰੱਬ ਭਰੋਸੇ ਰਹਿਣ ਤੇ ਸਾਨੂੰ ਫਿਰ ਥਾਣਿਆਂ ਦੀ ਵੀ ਲੋੜ ਨਹੀਂ, ਬੇਸ਼ੱਕ ਚੁੱਕ ਕੇ ਲੈ ਜਾਣ। ਜੇ ਆਪਣੇ ਆਪਣਾ ਬਚਾਅ ਕਰਨਾ ਤੇ ਫਿਰ ਇਹ ਵੀ ਬੰਦ ਕਰ ਦੇਣ ਬੇਸ਼ੱਕ ਥਾਣੇ, ਸਾਨੂੰ ਕੋਈ ਲੋੜ ਨਹੀਂ। ਤੇ ਇਸ ਕਰਕੇ ਆਪਾਂ ਚਾਹੁੰਦੇ ਹਾਂ ਵੀ ਇਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਵਿਭਾਗੀ ਹੋਣੀ ਚਾਹੀਦੀ ਹੈ।
ਹਾਂਜੀ ਸਰ, ਬੀਤੀ ਸ਼ਾਮ ਡੇਰਾ ਬਾਬਾ ਨਾਨਕ ਵਿਖੇ ਘਟਨਾ ਵਾਪਰੀ ਆ, ਉਹਦੇ ਸੰਬੰਧ ਵਿੱਚ ਕੀ ਕਹਿੰਦੇ ਹੋ?
ਮੈਂ ਉਹਦੇ ਸੰਬੰਧ 'ਚ ਇਹ ਕਹਿਣਾ ਚਾਹੁੰਦਾ ਕਿ ਇਹ ਪੁਲਿਸ ਦੀ ਫੇਲੀਅਰ ਹੈ, ਕਿਉਂਕਿ ਪੁਲਿਸ ਨੂੰ ਇੰਨੀ ਵਾਰੀ ਹੋ ਚੁੱਕਿਆ, ਇੰਨੀ ਵਾਰੀ ਦੱਸ ਚੁੱਕੇ ਅਗਲੇ ਕਿ ਸਾਡੇ ਨਾਲ ਆਹ ਹੋ ਰਿਹਾ, ਉਹਨਾਂ ਨੂੰ ਫੋਨ ਸੁਣਾ ਚੁੱਕੇ, ਕਈ ਕੁਝ ਕਰ ਚੁੱਕੇ। ਇਹ SHO ਦਾ ਫੇਲੀਅਰ ਹੈ। SHO ਨੇ ਕਿਉਂ ਨਹੀਂ ਕਾਰਵਾਈ ਕਰਾਈ? ਅਗਰ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੰਮ ਸੌਂਪਿਆ ਹੁੰਦਾ, ਕਿਹੜੀ ਚੀਜ਼ ਹੈ ਜਿਹੜੀ ਪੁਲਿਸ ਲੱਭ ਨਹੀਂ ਸਕਦੀ? ਪੁਲਿਸ ਬਿਲਕੁਲ ਲੱਭ ਸਕਦੀ ਹੈ। ਇਹ ਜ਼ਿੰਮੇਵਾਰੀ ਨਾਲ ਨਹੀਂ ਕੰਮ ਹੋਇਆ, ਉਹਦੇ ਕਰਕੇ ਸਾਰਾ ਕੰਮ ਹੋਇਆ।
ਸ਼ਹਿਰ 'ਚ ਵੱਡੀ ਦਹਿਸ਼ਤ ਹੈ।
ਵੱਡੀ ਦਹਿਸ਼ਤ ਇਸ ਤਰ੍ਹਾਂ ਵੀ ਇਹ ਉਜਾੜਾ ਵਾਲੇ ਪਾਸੇ ਜਾ ਰਹੇ ਹਾਂ ਆਪਾਂ, ਵੀ ਇਹ ਹੋ ਸਕਦਾ ਵੀ ਜਿਹੜੇ ਰੋਟੀ ਪਾਣੀ ਕਮਾ ਰਹੇ ਆ ਉਹ ਇਸ ਸ਼ਹਿਰ ਨੂੰ ਛੱਡ ਦੇਣ। ਅਸੀਂ ਬਹੁਤ ਪੁਰਾਣੇ ਰਹਿਣ ਵਾਲੇ, 500 ਸਾਲ ਤੋਂ ਰਹਿਣ ਵਾਲੇ ਆ, ਪਰ ਸਾਡੇ ਵੀ ਮਨ 'ਚ ਦਹਿਸ਼ਤ ਬਹੁਤ ਜ਼ਿਆਦਾ ਵੀ ਇਸ ਤਰ੍ਹਾਂ ਦੇ ਕੋਈ ਵੀ ਕਿਸੇ ਨੂੰ ਆਣ ਕੇ ਗੋਲੀ ਮਾਰ ਦੇਗਾ, ਕੋਈ ਸਿਕਿਉਰਿਟੀ ਨਹੀਂ ਹੈਗੀ। ਆਪਣੀਆਂ ਕੰਧਾਂ ਏਡੀਆਂ ਉੱਚੀਆਂ ਕਰ ਲਈਆਂ, ਲੋਕਾਂ ਦੀਆਂ ਕੰਧਾਂ ਬਿਲਕੁਲ ਟੱਪਣ ਵਾਲੀਆਂ ਕਰ ਲਈਆਂ, ਲੋਕਾਂ ਦੇ ਉੱਤੇ ਕੋਈ ਪ੍ਰਭਾਵ ਹੀ ਨਹੀਂ ਹੈਗਾ।